ਦੋਸਤੋ, ਪਹਿਲਾਂ ਇਸ ਲਾਹਣਤੀ ਬੰਦੇ ਦੀ ਕਰਤੂਤ ਦੇਖੋ ਤੇ ਫਿਰ ਅਸੀਂ ਗੱਲ ਕਰਦੇ ਹਾਂ।
ਜਦੋਂ ਵੀ ਦੋਸਤੋ ਤੁਸੀਂ ਗਲਤ ਕੰਮ ਕਰਨ ਲੱਗਦੇ ਆ, ਉਹ ਦਿਨ ਤੇ ਤਰੀਕ ਜ਼ਰੂਰ ਲਿਖ ਲਿਆ ਕਰੋ, ਕਿਉਂਕਿ ਕੱਲ੍ਹ ਨੂੰ ਪਰਮਾਤਮਾ ਨੂੰ ਦੋਸ਼ ਦੇਣ ਨਾਲੋਂ ਤੁਹਾਨੂੰ ਪਤਾ ਹੋਵੇ ਕਿ ਅਸੀਂ ਇਸ ਤਰੀਕ ਤੇ ਇਸ ਦਿਨ ਨੂੰ ਗਲਤ ਕੰਮ ਕੀਤਾ ਸੀ। ਦੇਖੋ ਦੁਨੀਆ ਦੇ ਵਿੱਚ ਕਿੰਨੇ ਘਟੀਆ ਤੋਂ ਘਟੀਆ ਇਨਸਾਨ ਵਾ। ਦੋਸਤੋ, ਇਸ ਵੀਡੀਓ ਨੂੰ ਸਕਿੱਪ ਨਹੀਂ ਕਰਨਾ, ਪੂਰੀ ਜ਼ਰੂਰ ਦੇਖਿਓ ਤੇ ਇਸ ਬੰਦੇ ਨੂੰ ਲਾਹਣਤਾਂ ਜ਼ਰੂਰ ਪਾਇਓ।
ਦੋਸਤੋ, ਅਸੀਂ ਪ੍ਰਮਾਤਮਾ ਨੂੰ ਖੁਸ਼ ਕਰਨ ਲਈ ਮੰਦਰ, ਮਸਜਿਦ, ਗਿਰਜਾ ਘਰ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਪਰ ਦੋਸਤੋ ਉਸੇ ਪ੍ਰਮਾਤਮਾ ਨੇ ਸਾਨੂੰ ਬਣਾਇਆ, ਉਸੇ ਪ੍ਰਮਾਤਮਾ ਨੇ ਇਹਨਾਂ ਜੀਵਾਂ ਨੂੰ ਬਣਾਇਆ। ਜੇ ਅਸੀਂ ਇਹਨਾਂ ਜੀਵਾਂ ਦੀ ਇਸ ਤਰ੍ਹਾਂ ਹੱਤਿਆ ਕਰਾਂਗੇ ਤਾਂ ਦੱਸੋ ਸਾਡੇ ਤੋਂ ਪ੍ਰਮਾਤਮਾ ਕਿੱਦਾਂ ਖੁਸ਼ ਹੋ ਜਾਊਗਾ। ਦੋਸਤੋ, ਜਦੋਂ ਵੀ ਤੁਸੀਂ ਗਲਤ ਕੰਮ ਕਰਨ ਲੱਗਦੇ ਆ, ਉਹ ਦਿਨ ਤੇ ਉਹ ਤਰੀਕ ਜ਼ਰੂਰ ਲਿਖ ਲਿਆ ਕਰੋ, ਕਿਉਂਕਿ ਜਦੋਂ ਸਮੇਂ ਨੇ ਕਰਵਟ ਲੈਣੀ ਆ ਫਿਰ ਪ੍ਰਮਾਤਮਾ ਨੂੰ ਦੋਸ਼ ਨਾ ਦਿਓ। ਦੋਸਤੋ, ਗੁਰਬਾਣੀ ਦੇ ਵਿੱਚ ਆਉਂਦਾ ਆ, ਜੈਸੀ ਕਰਨੀ ਵੈਸੀ ਭਰਨੀ। ਦੋਸਤੋ, ਇਹ ਸਾਡੀ ਕਰਮ ਭੂਮੀ ਆ। ਜਦੋਂ ਅਸੀਂ ਇਸ ਧਰਤੀ ਤੇ ਬੀਜ ਬੀਜਦੇ ਆ, ਜਦੋਂ ਬੀਜ ਵਧੀਆ ਬੀਜਾਂਗੇ ਤਾਂ ਵਧੀਆ ਫਸਲ ਹੋਊਗੀ, ਜਦੋਂ ਬੀਜ ਅਸੀਂ ਹਲਕਾ ਬੀਜਾਂਗੇ ਤਾਂ ਫਸਲ ਦਾ ਝਾੜ ਵੀ ਘੱਟ ਹੋਊਗਾ। ਦੋਸਤੋ, ਇਸੇ ਤਰ੍ਹਾਂ ਇਹ ਸਾਡੀ ਕਰਮ ਭੂਮੀ ਆ। ਜੇ ਅਸੀਂ ਵਧੀਆ ਕਰਮ ਕਰਾਂਗੇ ਤਾਂ ਸਾਨੂੰ ਫਲ ਵੀ ਵਧੀਆ ਮਿਲੂਗਾ, ਜੇ ਅਸੀਂ ਮਾੜੇ ਕਰਮ ਕਰਾਂਗੇ ਤਾਂ ਸਾਨੂੰ ਫਲ ਵੀ ਮਾੜਾ ਮਿਲਣਾ ਆ। ਦੋਸਤੋ, ਫਿਰ ਉਦੋਂ ਰੋਇਆ ਨਾ ਕਰੋ ਜਦੋਂ ਕੋਈ ਇਨਸਾਨ ਗਰਮ ਤੇਲ ਦੇ ਕੜਾਹੇ ਦੇ ਵਿੱਚ ਡਿੱਗਦਾ ਆ, ਜਦੋਂ ਕੋਈ ਇਨਸਾਨ ਗਰਮ ਦੁੱਧ ਦੇ ਕੜਾਹੇ ਦੇ ਵਿੱਚ ਡਿੱਗਦਾ ਆ, ਜਦੋਂ ਕਿਸੇ ਗੱਡੀ ਨੂੰ ਬਲਾਸਟ ਹੋ ਜਾਂਦਾ ਆ ਤੇ ਇਨਸਾਨ ਸੜ ਸੜ ਕੇ ਮਰਦੇ ਆ। ਦੋਸਤੋ, ਉਹ ਸਾਡੇ ਕਰਮਾਂ ਦੀ ਸਜ਼ਾ ਸਾਨੂੰ ਪ੍ਰਮਾਤਮਾ ਦਿੰਦਾ ਆ। ਦੋਸਤੋ, ਹਮੇਸ਼ਾ ਜਦੋਂ ਵੀ ਕੋਈ ਕੰਮ ਕਰਨ ਲੱਗਦੇ ਸੌ ਵਾਰ ਸੋਚਿਆ ਕਰੋ ਕਿ ਇਹ ਕੰਮ ਗਲਤ ਤੇ ਨਹੀਂ ਹੈਗਾ। ਦੋਸਤੋ, ਇਹ ਬੇਵਸ ਜੀਵ ਆ। ਪ੍ਰਮਾਤਮਾ ਨੇ ਬੰਦੇ ਨੂੰ ਦਿਮਾਗ ਦਿੱਤਾ ਤੇ ਤਾਕਤਵਰ ਬਣਾਇਆ। ਦੋਸਤੋ, ਜਦੋਂ ਇਹਨਾਂ ਬੇਵਸ ਜੀਵਾਂ ਨੂੰ ਅਸੀਂ ਮਾਰਦੇ ਆ ਤਾਂ ਇਹਦਾ ਬਦਲਾ ਜਿਹੜਾ ਆ ਪ੍ਰਮਾਤਮਾ ਸਾਤੋਂ ਲੈਂਦਾ ਆ। ਦੋਸਤੋ, ਜੇ ਤੁਸੀਂ ਇਸ ਬੇਵਸ ਜੀਵ ਨੂੰ ਪਿਆਰ ਕਰਦੇ ਆ ਤਾਂ ਕਮੈਂਟ ਦੇ ਵਿੱਚ ਇੱਕ ਵਾਹਿਗੁਰੂ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹਰੇਕ ਬੰਦੇ ਤੱਕ ਇਸ ਬੰਦੇ ਦੀ ਕਰਤੂਤ ਪਹੁੰਚ ਸਕੇ ਤੇ ਹਰੇਕ ਬੰਦਾ ਇਸ ਬੰਦੇ ਨੂੰ ਲਾਹਣਤਾਂ ਪਾ ਸਕੇ।
ਜਦੋਂ ਵੀ ਦੋਸਤੋ ਤੁਸੀਂ ਗਲਤ ਕੰਮ ਕਰਨ ਲੱਗਦੇ ਆ, ਉਹ ਦਿਨ ਤੇ ਤਰੀਕ ਜ਼ਰੂਰ ਲਿਖ ਲਿਆ ਕਰੋ, ਕਿਉਂਕਿ ਕੱਲ੍ਹ ਨੂੰ ਪਰਮਾਤਮਾ ਨੂੰ ਦੋਸ਼ ਦੇਣ ਨਾਲੋਂ ਤੁਹਾਨੂੰ ਪਤਾ ਹੋਵੇ ਕਿ ਅਸੀਂ ਇਸ ਤਰੀਕ ਤੇ ਇਸ ਦਿਨ ਨੂੰ ਗਲਤ ਕੰਮ ਕੀਤਾ ਸੀ। ਦੇਖੋ ਦੁਨੀਆ ਦੇ ਵਿੱਚ ਕਿੰਨੇ ਘਟੀਆ ਤੋਂ ਘਟੀਆ ਇਨਸਾਨ ਵਾ। ਦੋਸਤੋ, ਇਸ ਵੀਡੀਓ ਨੂੰ ਸਕਿੱਪ ਨਹੀਂ ਕਰਨਾ, ਪੂਰੀ ਜ਼ਰੂਰ ਦੇਖਿਓ ਤੇ ਇਸ ਬੰਦੇ ਨੂੰ ਲਾਹਣਤਾਂ ਜ਼ਰੂਰ ਪਾਇਓ।
ਦੋਸਤੋ, ਅਸੀਂ ਪ੍ਰਮਾਤਮਾ ਨੂੰ ਖੁਸ਼ ਕਰਨ ਲਈ ਮੰਦਰ, ਮਸਜਿਦ, ਗਿਰਜਾ ਘਰ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਪਰ ਦੋਸਤੋ ਉਸੇ ਪ੍ਰਮਾਤਮਾ ਨੇ ਸਾਨੂੰ ਬਣਾਇਆ, ਉਸੇ ਪ੍ਰਮਾਤਮਾ ਨੇ ਇਹਨਾਂ ਜੀਵਾਂ ਨੂੰ ਬਣਾਇਆ।
ਜੇ ਅਸੀਂ ਇਹਨਾਂ ਜੀਵਾਂ ਦੀ ਇਸ ਤਰ੍ਹਾਂ ਹੱਤਿਆ ਕਰਾਂਗੇ ਤਾਂ ਦੱਸੋ ਸਾਡੇ ਤੋਂ ਪਰਮਾਤਮਾ ਕਿੱਦਾਂ ਖੁਸ਼ ਹੋ ਜਾਊਗਾ।